ਸਰ ਸਾਫ ਸੱਚੇ ਪਾਤਸ਼ਾਹ ਦੀ ਇਸ ਪਾਕ ਤੇ ਪਵਿੱਤਰ ਧਰਤੀ ਤੇ ਬਹੁਤ ਵੱਡੀ ਗਿਣਤੀ ਚ ਆਏ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ ਸਟੇਜ ਤੇ ਬੈਠੀ ਸਮੂੱਚੀ ਲੀਡਰਸ਼ਿਪ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਤੇ ਸਟੇਟ ਦੀ ਜ਼ਿੰਮੇਵਾਰੀ ਨਿਭਾਰੇ ਇਸ ਹਲਕੇ ਦੇ ਸੇਵਾਦਾਰ ਜਲਾਲ ਉਸਵਾ ਜੀ ਗੁਰੂ ਪਿਆਰੀ ਗੁਰੂ ਰੂਪੀ ਸੋਤ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਾਰੇ ਨਤਮਸਤਕ ਹੁੰਦੇ ਹੋਏ ਹਾਜ਼ਰੀ ਲਵਾਈਏ ਫਤਿਹ ਨੂੰ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਦਾਸ ਦੇ ਬੋਲਣ ਤੋਂ ਪਹਿਲਾਂ ਇਹ ਗੱਲ ਬਾਰ ਬਾਰ ਇਸ ਸਟੇਜ ਤੋਂ ਗੂੰਜੀ ਆ ਕੀਤੀ ਆ ਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ 26 ਸਾਲ 9 ਮਹੀਨੇ 13 ਦਿਨ ਤੋਂ ਵੱਧ ਦਾ ਸਮਾਂ ਇਸ ਧਰਤੀ ਤੇ ਰਹਿੰਦੇ ਆ ਇਸ ਜਗ੍ਹਾ ਤੇ ਤਪ ਕਰਦੇ ਆ ਲੋਕਾਂ ਦਾ ਬਹੁਤ ਵੱਡੇ ਪੱਦਰ ਤੇ ਭਲਾ ਕੀਤਾ ਔਰ ਇਸ ਧਰਤੀ ਤੇ ਆ ਕੇ ਲੱਖਾਂ ਕਰੋੜਾ ਅਰਬਾ ਲੋਕ ਨੱਥ ਮਸਤਕ ਵੀ ਹੁੰਦੇ ਆ ਤੇ ਆਪ ਦੀਆਂ ਝੋਲੀਆਂ ਵੀ ਭਰ ਕੇ ਜਾਂਦੇ ਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਈ ਤਾਂ ਤੇ ਸਾਧ ਸੰਗਤ ਜੀ ਫਿਰ ਇਹ ਵੀ ਦ੍ਰਿੜ ਇਰਾਦਾ ਬਣਾਇਆ ਕਰੋ ਕਿ ਕੰਮ ਸਰਕਾਰਾਂ ਦਾ ਨਾ ਨਹੀਂ ਗੱਲ ਹੱਕ ਸੱਚ ਦੇ ਨਾਲ ਤੇ ਪਹਿਰਾ ਦੇਣ ਦੀ ਗੱਲ ਗੁਰੂ ਸਾਹਿਬ ਨੇ ਸਾਨੂੰ ਸਮਤ ਦਿੱਤੀ ਹੈ ਹਿੰਦ ਦੀ ਚਾਦਰ ਔਰ ਉਸ ਵੇਲੇ ਦੇ ਹੁਕਮਰਾਨਾਂ ਕੇ ਜਦੋਂ ਕੋਈ ਆਵਾਜ਼ بلند ਕਰਕੇ ਰਾਜੀ ਨਹੀਂ ਸੀ ਉਹ ਸਮੇਂ ਜਦੋਂ Hindu ਭਾਈਚਾਰੇ ਨੂੰ ਐਡਾ ਵੱਡਾ ਖਤਰਾ ਪੈਦਾ ਹੋਇਆ ਸੀ ਕਿ ਨਸ਼ਲ ਕੁਸ਼ੀ ਐਡੇ ਵੱਡੇ ਪੱਦਰ ਤੇ ਚੱਲਦੀ ਸੀ ਜੇ ਕਿਸੇ ਨੇ ਆਵਾਜ਼ ਉਹ بلند ਕੀਤੀ ਹੱਕ ਸੱਚ ਦੀ ਆਵਾਜ਼ بلند ਕੀਤੀ ਇਨਸਾਨੀਅਤ ਦੀ ਆਵਾਜ਼ بلند ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ ਸਾਧ ਸੰਗਤ ਜੀ ਸਮਾ ਬਦਲ ਗਿਆ ਸਮਾ ਲੰਘ ਗਿਆ ਕਿਤੇ ਇਸ ਭਲੇਖੇ ਚ ਨਾ ਰਹਿ ਜੋ ਕੀ ਇਹ ਤਾਂ ਉਦੋਂ ਦੀ ਗੱਲ ਸੀ ਜਦ ਅੱਜ ਵੀ ਆ ਕੇ ਨਾਥ ਮਸਤਕ ਹੋਨੇ ਹੋਣਾ ਸਮਾਜ ਜ਼ਰੂਰ ਬਦਲਿਆ ਮਗਰ ਦੁਸ਼ਮਨ ਦੇ ਰੰਗ ਵੀ ਨਾਲ-ਨਾਲ ਬਦਲੇ ਬੜੀਆ ਸ਼ਰਾਰਤਾ ਚੱਲਦੀਆਂ ਨੇ ਔਰ ਸਾਧ ਸੰਗਤ ਜੀ ਅੱਜ ਫੈਸਲਾ ਕਰਨਾ ਪੈਣਾ ਬਾਦਲ ਸਾਹਿਬ ਇਥੋਂ ਸਟੇਜ ਤੋਂ ਕਿ ਸਰਕਾਰਾਂ ਹੀ ਬਣਾਉਣ ਦੀਆਂ ਕਿਉਂਕਿ ਕਈ ਲੀਡਰ ਜਦੋਂ ਤਾਂ ਸ਼ਰੋਮ ਨਹੀਂ ਅਕਾਲੀ ਦਲ ਦੀ ਚੜ੍ਹਾਈ ਸੀ ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ ਉਦੋਂ ਤੁਸੀਂ ਵਜ਼ੀਰੀਆਂ ਵੀ ਢਾ ਲੀਆਂ ਐਮਪੀ ਵੀ ਬਣ ਕੇ ਸਭ ਚੰਗਾ ਸੀ ਅੱਜ ਉਹ بڑے بڑے ਸਵਾਲ ਪੈਦਾ ਕਰਦੇ ਆ ਮੈਂ ਤਾਂ ਹਰਾਨ ਹਾਂ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਕਿ ਯਾ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ ਮਗਰ ਜਦ ਅੱਜ ਕਰਦੇ ਹੋ ਨਾ ਤਾਂ ਇਹਨੂੰ ਪੰਜਾਬੀ ਚ ਮੌਕਾ ਪ੍ਰਸਤੀ ਕਹੀਦੀ ਹੈ ਇਹਨੂੰ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਜੱਲੂਪੁਰ ਖਹਿੜਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ ਔਰ ਮੈਨੂੰ ਪਤਾ ਬਾਦਲ ਸਾਹਿਬ ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ ਜੇ ਚਿੱਠੀ ਲਿਖ ਦਿਓ ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ ਕਿਉਂਕਿ ਇਹ ਸਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ ਇਹ ਕੋਈ ਸੌਖਾ ਕੰਮ ਨਹੀਂ ਹੈ ਹਰੇਕ ਕੋਈ 10 ਵਾਰੀ ਗੱਲਾਂ ਸੋਚਦਾ ਔਰ ਅੱਜ ਇਹਸ ਬੰਦੇ ਨੇ ਸਚਾਈ ਰੱਖੀ ਆ ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜੇ ਬੰਦੇ ਦਾ ਸੱਚ ਦੱਸਣ ਆਸਤੇ ਪੰਜਾਬ ਚ ਵੀ ਤੇ ਜੇਲ੍ਹ ਚ ਰਹਿੰਦਿਆ ਵੀ ਨੁਕਸਾਨ ਹੋ ਸਕਦਾ ਇਹਨਾਂ ਦੀ ਹਫਾਜ਼ਤ ਯਕੀਨੀ ਬਣਾਈ ਜਾਵੇ ਸਾਧ ਸੰਗਤ ਜੀ ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇ ਰੁਪਿਆ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹজম ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ ਡੂੰਗੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਨੇ ਆ ਕਦੇ ਸਮਝਦੇ ਵੀ ਉਹ ਬੰਦੀ ਸਿੰਘ ਹੋਏ ਕਿਉਂ? ਜਿਹੜਾ 84 'ਚ ਨਿਆਹ ਹੋਇਆ ਸੀ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ। ਉਹ ਜੇ ਬੇ ਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ ਔਰ ਅੱਜ ਨੌ ਬੰਦੀ ਸਿੰਘਾਂ ਦਾ ਜਾਂ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ ਉਹ ਕੌਮ ਖਾਤਰ ਲੜੇ ਉਹ ਕਹੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ ਫਰਕ ਹੈ ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸੁਭਚੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ ਹੁਣ ਤੂੰ ਫੇਰ ਛੇੜ ਲਈ ਔਰ ਮੈਂ ਅੱਜ ਤੁਹਾਨੂੰ ਸਪਸ਼ਟੀ ਕਹਿ ਕੇ ਚੱਲਿਆ ਸਾਧ ਸੰਗਤ ਜੀ ਜੇ ਤਾਂ ਟੀਚਾ ਇਕੱਲਾ ਇਲੈਕਸ਼ਨ ਜਿੱਤਨੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਉਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ ਜੇ ਖਲੋਣਾ ਵਿਚਾਰਧਾਰਾ ਤੇ ਤੇ ਜੇ ਖਲੋਣਾ ਸੱਚ ਤੇ ਫਿਰ ਸਰਦਾਰ ਗੁਰਦੀਪ ਸਿੰਘ ਜਿੱਲੂਪੁਰ ਖੇੜਾ ਸਾਹਿਬ ਜੋ ਗੱਲ ਕਰਕੇ ਗਏ ਆ ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ 25 ਸਾਲ ਮੇਰਾ ਵੀਰ 25 ਸਾਲ ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰ ਦਿਆਂ ਨਾ 25 ਸਾਲ ਲਈ ਤੇ 1 ਮਿੰਟ ਵਾਸਤੇ 25 ਸਾਲ ਵਿਦਾਊਟ ਪ੍ਰੋਲ ਤੁਸੀਂ ਹੌਸਲਾ ਕਰੋ ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ ਮੈਂ ਇਹਨਾਂ ਦਾ ਸਮਝਦਾ ਮਾੜਾ ਮੋਟਾ ਅੱਲਾ ਜਲਾਲ ਉਸਮਾ ਜੀ ਤੁਹਾਨੂੰ ਕਿਹੜਾ ਕੱਟਣਾ ਪੈਣਾ ਫਿਰ ਤੁਸੀਂ ਸਮਝੋਗੇ ਤੁਸੀਂ ਇੰਨੀ ਗਲਤੀ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ ਜੇ ਪੰਜਾਬ ਦਾ ਕਲਚਰ ਪੰਜਾਬ ਦਾ ਇਤਿਹਾਸ ਮੁੜ ਸਰਜੀਤ ਕਰਦਾ ਨਾ ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ ਫਿਕਰ ਹੈ ਨਾ ਇਹਨੂੰ ਲਾ ਦਿਓ ਮੇਰੇ ਵੀਰੋ ਬਾਰ-ਬਾਰ ਇਤਿਹਾਸ ਗੁਰੂ ਸਾਹਿਬ ਨੇ ਤੁਹਾਨੂੰ ਇਹੀ ਗੁਰਤੀ ਦਿੱਤੀ ਸੀ ਔਰ ਪਤਾ ਨਹੀਂ ਅੱਜ ਆ ਕੇ ਅਸੀਂ ਏਡੇ ਲੋਭੀ ਹੋ ਗਏ ਆ ਲਾਲਚੀ ਹੋ ਗਏ ਆ ਕਲਿਯੁਕੀ ਹੋ ਗਏ ਆ ਕਿ ਜਾਂ ਪੁੱਤਰ ਮੋਹ ਜਾਂ ਆਜ਼ਾਦੀ ਮੋਹ ਜਾਂ ਪੈਸਿਆਂ ਦਾ ਮੋਹ ਪਤਾ ਨਹੀਂ ਕਿਹੜਾ ਧੁੰਮਨ ਕੇ ਰੀਚ ਫੜ ਫੜੇ ਗਏ ਆ ਕਿ ਸੱਚ ਗੱਲ ਕਹਿ ਕੇ ਰਾਜੀ ਨਹੀਂ ਮੇਰੇ ਵੀਰੋ ਸਚਾਈ ਬੋਲਣੀ ਤੇ ਫਿਰ ਉਹਦਾ ਨਾ ਤਾਂ ਸੈਂਟਰ ਦੀ ਸਰਕਾਰ ਨੂੰ ਚੰਗਾ ਲੱਗਣਾ ਤੇ ਨਾ ਸੂਬੇ ਦੀ ਸਰਕਾਰ ਨੂੰ ਚੰਗਾ ਲੱਗਣਾ ਉਹਦਾ ਖਾਮਿਆਚਾ ਹੁੰਦਾ ਅੱਜ ਵੀ ਮੈਂ ਵੇਖਿਆ ਕੁਝ ਸਾਧ ਪੰਜ ਸਰਪੰਚ ਉਹੋ ਜੀ ਕਮਜ਼ੋਰੀ ਵਿਖਾਉਂਦੇ ਭੱਜ ਕੇ ਦੂਜੀ ਪਾਰਟੀਆਂ 'ਚ ਜਾਂਦੇ ਕਿ ਸਰਪੰਚ ਬਣਨਾ ਇਹਨਕਵਾਈ ਦੀ ਤੋਂ ਬਚਣਾ ਸਾਧ ਸੰਗਤ ਜੀ ਕੀ ਇਹ ਮਕਸਦ ਸੀ ਗੁਰੂ ਸਾਹਿਬ ਦਾ ਗੁਰੂ ਸਾਹਿਬ ਦਾ ਸੋਚ ਜਿਹੜੀ ਸਾਨੂੰ ਸਿੱਖਿਆ ਸੀ ਜਾਂ ਪੰਜਾਬੀ ਕੌਮ 2% ਤੇ 90% ਕੁਰਬਾਨੀ 2% ਆਬਾਦੀ ਵਾਲੇ 100% ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ ਜੇ ਇਤਿਹਾਸ ਗਿਣਾਉਨੇ ਹੋ ਨਾ ਲੋਕਾਂ ਨੂੰ ਦੱਸ ਦਿਓ ਬੜੇ ਮਾਣ ਨਾਲ ਕਿ ਅਸੀਂ ਉਹ ਗੁਰੂ ਦੇ ਸੇਖਾਂ ਇੱਕ ਜਦੇ ਇਹ ਵੀ ਵਿਚਾਰਿਓ ਜਦੋਂ ਥੋੜੀ ਵਾਰੀ ਆਉ ਜਦੋਂ ਥੋੜਾ ਨਿਆਣਾ ਦੱਸੂ ਤੇ ਕੀ ਦੱਸੂ ਸਾਡਾ ਪਾਪਾ ਨੂੰ ਇੱਕ ਦਮਕਾ ਵਜਿਆ ਸਰਕਾਰ ਦਾ ਤੇ ਉਹ ਗਿਆ ਸ਼ਰਮ ਨਾਲ ਸਿਰ ਨੀਵਾ ਹੋਊਗਾ एक्चुअली ਮੈਂ ਬੇਨਤੀ ਕਰਦਾ ਤੇ ਜੋੜ ਕੇ ਕਿ ਆ ਸਰਦਾਰ ਗੁਰਦੀਪ ਸੋਹਿਆ ਜਿਹੜੀ ਇੰਨੀ ਗੱਲ ਬੋਲ ਗਏ ਯਾ ਬਲਵੰਸ਼ਾ ਰਾਜਵਾਨੇ ਨੂੰ ਲਿਆਓ ਦੱਸੂ ਮੈਂ 6 ਮਹੀਨੇ ਕੱਟ ਕੇ ਆਇਆ ਤੇ ਮੈਂ ਜਲਾਲ ਉਸਮਾਨ ਜੀ ਜਿਹੜੀ ਗੱਲ ਕਰਦਾ ਸਾਂ 25 ਸਾਲ ਵਿਦਆਊਟ ਪਰੋਲ ਮਤਲਬ ਕਿ ਤੁਸੀਂ ਇੱਕ ਦਿਨ ਵੀ ਜੇਲ੍ਹ ਤੋਂ ਬਾਹਰ ਨਹੀਂ ਜਾ ਸਕਦੇ ਤੁਹਾਨੂੰ ਸਮਾਂ ਨਹੀਂ ਮਿਲਦਾ ਹਾ ਤੁਹਾਡੇ ਘਰ 'ਚ ਕੋਈ ਪੂਰਾ ਹੋ ਜੇ ਕੁਝ ਹੀ ਦੇ ਸਮੇਂ ਨਹੀਂ ਜੇ ਕੋਈ ਪੂਰਾ ਹੋ ਜੇ ਤਾਨੂੰ 1 ਘੰਟੇ ਦੀ ਪਰੋਲ ਮਿਲੂ ਨਹੀਂ ਤਾਂ ਪਰੋਲ ਵੀ ਨਹੀਂ ਮਿਲੂ ਉਹ ਬਲਵੰਸ਼ ਉਹ ਰਾਜੋਆਣਾ ਵੀ ਇਤਨਾ ਹੀ ਕੱਟਦਾ ਆ ਤਾਂ ਹੁਣ ਇਹਨਾਂ ਨੂੰ ਪਰੋਲ ਮਿਲਣੀ ਸ਼ੁਰੂ ਹੋਈ ਹੈ ਮਗਰ ਔਰ ਗੱਲ ਬੜੀ ਵਧੀਆ ਕਹਿ ਕੇ ਗਏ ਆ ਰਾਜੋਆਣਾ ਸਾਹਿਬ ਦਾ ਵੀ ਕੇਸ ਡਿਸਮਿਸ ਕਰਤਾ ਸਰਕਾਰ ਨੇ ਅਮਿਤ ਸ਼ਾਹ ਹੋਰਾਂ ਨੇ ਔਰ ਇਹਨਾਂ ਦਾ ਵੀ ਕਿਸਮੇ ਕੇਸ ਡਿਸਮਿਸ ਕਰਤਾ ਕਿ ਭਾਈ ਇਹ ਬਾਹਰ ਨਹੀਂ ਆ ਸਕਦੇ ਇਹਨਾਂ ਤੋਂ ਦੇਸ਼ ਨੂੰ ਖਤਰਾ ਔਰ ਉਹ ਗੱਲ ਆਪ ਹੀ ਦੱਸ ਗਏ ਕਿ ਜਦੋਂ ਪਰੋਲ ਆਉਂਦੇ ਤੇ ਲਿਖ ਕੇ ਜਾਂਦਾ ਕਿ ਬਹੁਤ ਵਧੀਆ ਇਹਨਾਂ ਦਾ ਵਿਵਹਾਰ ਹੈ ਇਹਨਾਂ ਨੂੰ ਦੇਸ਼ ਨੂੰ ਖਤਰਾ ਨਹੀਂ ਇਹ ਕੌਮ ਖਾਤਰ ਅੰਦਰ ਗਏ ਸੀ ਜੇ ਖਤਰਾ ਹੈ ਤੇ ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਉਹਨਾਂ ਨੂੰ ਟਾਊਟਾਂ ਨੂੰ ਖਤਰਾ ਹੈ ਜਿਹੜਾ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਦੇ ਆ ਜਿਹੜੇ ਥੋੜੇ ਜਿਹਾ ਵੰਡੀਆਂ ਪਾਉਂਦੇ ਨੇ ਜਿਨ੍ਹਾਂ ਨੇ ਅੰਗਰੇਜ਼ਾਂ ਕੋਲੋਂ ਇੱਕ ਫਾਰਮੂਲਾ ਸਿੱਖ ਲਿਆ ਪਾੜੋ ਤੇ ਰਾਜ ਕਰੋ ਉਹ ਸੋਚ ਨਾਲ ਚੱਲਦੇ ਇਸ ਲਈ ਮੈਂ ਉਹ ਗੱਲਾਂ ਨਹੀਂ ਦਿਰਾਉਣਾ ਚਾਹੁੰਦਾ ਮੈਂ ਵੀ ਅੱਜ ਮੰਗ ਕਰਦਾ ਔਰ ਪ੍ਰਧਾਨ ਸਾਹਿਬ ਤੁਹਾਨੂੰ ਵੀ ਮਾੜਾ ਮੋਟਾ ਖੜਕਾ ਦੜਕਾ ਕਰਨਾ ਪੈਣਾ ਕੌਣ ਤੁਹਾਡੇ ਨਾਲ ਖਲੋਊ 26 ਲੱਖ ਤੋਂ ਵੱਧ ਤੁਸੀਂ ਸਾਈਨ ਕਰਾਏ ਪੰਜਾਬੀਆਂ ਦੇ ਸਾਈਨ ਹੋਇਆ ਕਿਸੇ ਪੰਜਾਬੀ ਨੇ ਅੰਗੂਠਾ ਲਾਇਆ ਕਿਸੇ ਨੇ ਘੁੱਗੀ ਮਾਰੀ ਐ ਤੇ ਦੇਸ਼ ਦਾ ਰਾਸ਼ਟਰਪਤੀ ਗੱਲ ਨਾ ਸੁਣੇ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੀ ਗੱਲ ਨਾ ਸੁਣੇ ਸਾਧ ਸੰਗਤ ਜੀ ਇਹ ਹਾਲਾਤ ਉਦੋਂ ਪੈਦਾ ਹੁੰਦੇ ਆ ਜਦੋਂ ਉਹ ਸਮਝਦੇ ਆ ਕਿ ਅਸੀਂ ਇਹਨਾਂ ਨੂੰ ਪਾੜ ਕੇ ਕੰਮ ਚਲਾ ਲਿਆਂਗੇ ਅੱਜ ਇਕੱਠੇ ਹੋਣ ਦੀ ਲੋੜ ਐ ਇਹਨਾਂ ਬੰਦੀ ਸਿੰਘਾਂ ਵਾਸਤੇ ਔਰ ਸਾਧ ਸੰਗਤ ਜੀ ਬੰਦੀ ਸਿੰਘ ਉਹ ਜਿਨੇ ਸ੍ਰੀ ਹਰਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਜਦੋਂ ਨਸ਼ਲ ਕੁਸ਼ੀ ਹੋਈ ਉਹਦੇ ਖਾਸ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਔਰ ਬੰਦੀ ਸਿੰਘ ਦੇਸ਼ ਲਈ ਖਤਰਾ ਨਹੀਂ ਇਹ ਗੁਰੂ ਦਾ ਸਿੱਖ ਹੈ ਤੇ ਗੁਰੂ ਦਾ ਸਿੱਖ ਹਮੇਸ਼ਾ ਭਾਈਚਾਰਕ ਸਾਂਝ ਨੂੰ ਸਮਰਪਿਤ ਹੈ ਇਹ ਦੇਸ਼ ਨੂੰ ਤਾਂ ਸਮਰਪਿਤ ਹੈ ਇਨਸਾਨੀਅਤ ਨੂੰ ਸਮਰਪਿਤ ਐਸ ਲਈ ਮੈਂ ਅੱਜ ਮੰਗ ਕਰਦਾ ਕਿ ਸਭ ਤੋਂ ਪਹਿਲਾਂ ਇਹਨਾਂ ਬੰਦੀ ਸਿੰਘਾਂ ਦੀ ਲੜਾਈ ਕਿ ਇਹਨਾਂ ਦੀ ਰਿਹਾਈ ਹੋਵੇ ਜੇ ਉਸ ਗੁਜਰਾਤ ਦੀ ਧਰਤੀ ਤੇ ਜਿੱਥੋਂ ਮੋਤੀ ਸਾਹਿਬ ਬਣ ਕੇ ਆਉਂਦਾ ਉਥੋਂ ਰੇਪ ਕਰਨ ਵਾਲਿਆਂ ਦੇ ਧੀਆ ਪੈਣਾ ਦੀ ਇੱਜ਼ਤ ਲੁੱਟਣ ਵਾਲਿਆਂ ਨੂੰ ਸਰਕਾਰ ਰਿਹਾ ਕਰ ਸਕਦੀ ਆ ਉਹਨਾਂ ਦੇ ਗਲ 'ਚ ਹਾਰ ਪਾਉਂਦੀ ਐ ਉਹਨਾਂ ਦਾ ਸਨਮਾਨ ਕਰਦੀ ਅੱਜ ਕਿਹੜੇ ਮੂੰਹ ਨਾਲ ਜਿਹੜਾ ਬੰਗਾਲ 'ਚ ਸਾਡੀ ਧੀ ਪੈਣ ਦੇ ਨਾਲ ਉਹ ਵੱਦਸਲੂਕੀ ਧੱਕਾ ਬੇਇਨਸਾਫੀ ਹੋਈ ਅੱਜ ਕਿਹੜੇ ਮੂੰਹ ਨਾਲ ਉਹਦੀ ਗੱਲ ਕਰਦੇ ਹੋ ਜੇ ਸੱਚੀ ਗੱਲ ਕਰਦੇ ਹੋ ਇਹਦੀ ਜੇ ਧੀਆ ਪੈਣਾ ਦਾ ਸਤਕਾਰ ਕਰਦੇ ਹੋ ਜੋ ਸਤਕਾਰ ਗੁਰੂ ਸਾਹਿਬ ਨੇ ਸਾਨੂੰ ਕਰਨਾ ਸਿਖਾਇਆ ਫਿਰ ਸਾਧ ਸੰਗਤ ਜੀ ਫਿਰ ਆਪਦੇ ਅਸੂਲ ਵੀ ਬਦਲਨੇ ਪੈਣੇ ਆ ਜੇ ਬਿਲਕਿਸਬਾਨੂ ਦੇ ਰੇਪਿਸਟ ਉਹਦੇ ਨਾਲ ਜ਼ਬਰ ਤਕਾ ਕਰਨ ਵਾਲੇ ਉਹਦੇ ਪਰਿਵਾਰ ਨੂੰ ਖਤਮ ਕਰਨ ਵਾਲੇ ਭਾਜਪਾ ਦੇ ਲੀਡਰ ਰਿਹਾ ਕਰ ਸਕਦੇ ਆ ਜਾਂ ਆ ਡਿਫਾਲਟਰ ਬਾਬਾ ਗੰਦ ਦਾ ਢੇਰ ਬਾਬਾ ਮੈਂ ਤਾਂ ਅੱਜ ਕਹਿਣ ਤੋਂ ਗੁਰੇਜ ਨਹੀਂ ਕਰੂ ਕੁੱਤਾ ਬਾਬਾ ਇਹ ਰਾਮ ਰੀਮ ਨੂੰ ਤੁਸੀਂ ਬਾਰ-ਬਾਰ ਪਰੋਲ ਦੇ ਦਿੰਦੇ ਨੇ ਨਾਲ ਉਹਦੇ ਨਾਲ ਸਿਕਿਉਰਟੀਆ ਲਾਉਂਦੇ ਹੋ ਤੇ ਉਹਨੇ ਕੀਤਾ ਕਿ ਰਾਮ ਰੀਮ ਨੇ ਕੰਮ ਉਹਨੇ ਵੀ ਇਹੋ ਜੇ ਜੁਰਮ ਕੀਤੇ ਜਿਹਦੇ ਖਿਲਾਫ ਭਾਜਪਾ ਜਵਾਜ ਅਵਾਜ਼ ਠਾਰੀਏ ਜੇ ਸੱਚੇ ਹੋ ਤੇ ਸਾਧ ਸੰਗਤ ਜੀ ਦੋਰੇ ਮਾਪ ਡੰਡ ਨਹੀਂ ਹੋ ਸਕਦੇ ਇਹਨਾਂ ਨੇ ਤਾਂ ਨਾ ਕੋਈ ਇਹੋ ਜੀ ਗੁਸਥਾਕੀ ਕੀਤੀ ਕੌਮ ਖਾਤਰ ਲੜੇ ਇਨਸਾਨੀਅਤ ਖਾਤਰ ਲੜੇ ਜਿਸ ਧਰਤੀ ਤੇ ਅਰਦਾਸ ਆਪਾ ਜਾ ਕੇ ਕਰਦੇ ਆ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਉਸ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਧਰਤੀ ਦੀ ਦੇ ਨਾਲ ਜੋ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਬੇਇਨਸਾਫੀ ਕੀਤੀ ਸੀ ਉਹਦੀ ਆਵਾਜ਼ ਬੁਲੰਦ ਕੀਤੀ ਇਸ ਲਈ ਸਾਧ ਸੰਗਤ ਜੀ ਜੇ ਸਹਿਮਤ ਹੋ ਤੇ ਅੱਜ ਇੱਕ ਅਕਾਲੀ ਦਲ ਦੋ ਅਕਾਲੀ ਦਲ ਉਹ ਜਿਹੜੇ ਸਾਡੇ ਵੀਰ ਨੇ ਸੁਧਾਰ ਲੈ ਲਾ ਲੈ ਪਹਿਲਾਂ ਤਾਂ ਤੁਸੀਂ ਸੁਧਰੋ ਤੁਸੀਂ ਆਪ ਦੇ ਚ ਸੁਧਾਰ ਲਿਆਓ ਤੁਹਾਡੇ ਚ ਜੇ ਤੁਸੀਂ ਨਾ ਸੁਧਰੇ ਤੇ ਲੋਕਾਂ ਨੇ ਅੱਕੇ ਤੁਹਾਨੂੰ ਸੁਧਾਰਿਆ ਹੋਰ ਸੁਧਾਰਨਗੇ ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ ਸਿਰਫ ਇਸ ਲਈ ਮੈਂ ਐਮਪੀ ਬਣ ਜਾ ਐਮਐਲਏ ਬਣ ਜਾ ਸਾਧ ਸੰਗਤ ਜੀ ਇਸ ਪੋਲਿਟਿਕਸ ਤੋਂ ਕੁਛ ਨਹੀਂ ਲੱਭਾ ਅੱਜ ਮੈਂ ਕਹਿ ਕੇ ਚੱਲਿਆ ਬਾਲਨ ਸਾਹਿਬ ਅੰਮਜੀਠੇ ਵਾਲੇ ਬੈਠੇ ਆ ਇਨਾਂ ਨੇ ਤਾਂ MP ਦੀ ਇਲੈਕਸ਼ਨ ਚ ਵੀ ਲੀਡ ਦਿੱਤੀ ਆ ਮਜੀਠੀਓ ਸ਼ਰੋਮਨੀ ਅਕਾਲੀ ਦਲ ਨੂੰ ਅਸੀਂ ਤਾਂ ਆਈ ਵਾਰੀ ਏ ਜਿਤਾਉਂਦੇ ਆ ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ ਮਗਰ ਜਿੱਤ ਖਾਤਰ ਲਈ ਲੜਨਾ ਔਸੂਲਾ ਖਾਤਰ ਲੜਨਾ ਔਰ ਜਿਹੜਾ ਔਸੂਲਾ ਨੂੰ ਲੜੂ ਉਹ ਗੁਰੂ ਸਾਹਿਬ ਨੂੰ ਪਾਉ ਜਿਹੜਾ ਔਸੂਲਾ ਤੋਂ ਪਰਾ ਹੋ ਗਿਆ 사ਤ ਸੰਗਤ ਜੀ ਅੱਜ ਵੀ ਖਤਮ ਐ ਉਹ ਕੱਲ ਵੀ ਖਤਮ ਐ ਇਸ ਲਈ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜਕਾਰਾ ਛੱਡਣ ਲੱਗਿਆ ਜੇ ਸਹਿਮਤ ਉਹ ਤਾਂ ਗੱਜ-ਵੱਜ ਕੇ ਛੱਡਿਓ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਔਰ ਅਪੀਲ ਕਰਦਾ ਕਿ ਜੇ ਇਸ ਦਿਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੂਗੀ ਵੱਡਾ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲੇ ਔਰ ਦਿੱਲੀ ਦੀਆਂ ਕੰਡਾਂ ਨੂੰ ਮੈਂ ਕਹਿੰਦਾ ਖੜਕਾ ਕੇ ਆਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਾਰਸ਼ਲ ਕੌਮ ਜਿਹੜੀ ਦੇਸ਼ ਦੀ ਆਜ਼ਾਦੀ ਦੇਸ਼ ਦੀ ਸੁਰੱਖਿਆ ਲਈ ਲੜਦੀ ਆ ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੋਂਗੇ ਤੇ ਫਿਰ ਤੁਹਾਨੂੰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਣਾ ਦੇਸ਼ ਨੂੰ ਅੰਨ ਦੇ ਨਾਲੇ ਲੋਕਾਂ ਦੀ ਨਾ ਸੁਣੀ ਜਾਵੇ ਦੇਸ਼ ਤੇ ਕੁਰਬਾਨ ਹੋਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ ਤੇ ਭਾਈ ਸੁਣੋਂਗੇ ਕੀ ਹੁਣ ਸਾਧ ਸੰਗਤ ਜੀ ਮੈਂ ਆ ਜਾ ਦੂਜੇ ਟਾਪਿਕ ਤੇ ਗੁਰਦੀਪ ਸਿੰਘ ਜੀ ਤੁਸੀਂ ਤਾਂ ਬੋਲਿਆ ਕੁਛ ਨਹੀਂ ਹੁਣ ਜਿਹੜਾ ਟਾਪਿਕ ਤੇ ਮੈਂ ਬੋਲਣ ਲੱਗਾ ਜਿਹੜਾ ਇੱਥੋਂ ਵਾਲਾ ਮੁੱਖ ਮੰਤਰੀ ਆ ਮੈਨੂੰ ਤਾਂ ਨਹੀਂ ਸਮਝ ਆਈ ਅੱਜ ਤੱਕ ਪੌਣੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਤਾਂ ਉਹਨੂੰ ਸੁਰਤ ਆਉਂਦੀ ਆ ਨਿਊਜ਼ 18 ਨਾਲ ਇੱਥੇ ਫਿਰਦੇ ਸੀ ਹੈਗੇ ਕਿ ਨਹੀਂ ਮੜਾਜ ਹੱਥ ਕੜਾ ਕਰਿਓ ਨਹੀਂ ਤਵਾ ਨਹੀਂ ਧਰਦਾ ਤੁਹਾਡੇ ਪਤੇ ਦੀ ਗੱਲ ਕਰੋ ਆ ਮੇਰਾ ਵੀਰ ਖਲੋਤਾ ਮੇਨੂੰ ਹਾਂ ਕਰਦੇ ਤੂੰ ਸੰਗਦਾ ਕਿਹੜੀ ਗੱਲ ਆ ਨਿਊਜ਼ 18 ਦਾ ਚੈਨਲ ਦਾ ਵਿਜੇਪਾਲ ਬਰਾੜ ਆ ਉਨੇ ਮੁੱਖ ਮੰਤਰੀ ਦੀ ਲਈ ਇੰਟਰਵਿਊ ਭਗਵੰਤਪਾਣ ਦੀ ਤੇ ਇੰਟਰਵਿਊ ਚ ਲਾਤੀ ਲਾਈਵ ਅੱਤੇ ਪੌਣੇ ਘੰਟੇ ਬਾਅਦ ਮੈਂ ਵੇਖਿਆ ਇੰਟਰਵਿਊ ਢਾਤੀ ਮੈਂ ਕਿਹਾ ਇਸ ਚ ਚੱਕਰ ਕੀ ਪਿਆ ਮੈਂ ਵਿਜੇਪਾਲ ਬਰਾੜ ਨੂੰ ਫੋਨ ਕੀਤਾ ਮੈਂ ਵਿਜੇਪਾਲ ਬਰਾੜ ਤੂੰ ਇੰਟਰਵਿਊ ਕੀਤੀ ਸੀ ਮੁੱਖ ਮੰਤਰੀ ਦੀ ਤੇ ਉਹਦੇ ਚ ਤਾਂ ਕੱਲੀ ਵਧਾਈ ਪੇਸ਼ ਹੋਈ ਹਾਕੀ ਦੀ ਟੀਮ ਜਿੱਤੀ ਸੀ ਨਾ ਆਪਣਾ ਹਰਮਨਪ੍ਰੀਤ ਨੂੰ ਤੇ ਉਹਦੇ ਸਾਥੀਆਂ ਨੂੰ ਵਧਾਈ ਦੇਣ ਡਿਆ ਸੀ ਉਹ ਭਗਵੰਤ ਮਾਨ ਮਗਰ ਉਹ ਇੰਟਰਵਿਊ ਡਿਲੀਟ ਹੋ ਗਈ ਅੱਜ ਜਾ ਕੇ ਲੱਭੋ న్యూ ਜੀ 18 ਤੇ ਲੱਭਦੀ ਨਹੀਂ ਮੈਂ ਕਹ ਇਹਨੂੰ ਪੰਜਾਬ ਦੇ ਮੁੰਡਿਆਂ ਦੀ ਜਿੱਤ ਦੀ ਖੁਸ਼ੀ ਨਹੀਂ ਸੀ ਜਾਂ ਦੇਸ਼ ਦੇ ਜਿੱਤਣ ਦੀ ਖੁਸ਼ੀ ਨਹੀਂ ਸੀ ਕਿ ਕੀ ਚੱਕਰ ਹੋਇਆ ਡਿਲੀਟ ਕੱਢ ਲਈ ਕਰਤੀ ਹੱਸੀ ਜਾਵੇ ਅੱਗੋਂ ਮੈਂ ਕਹ ਮੇਰਾ ਵੀ ਰੈਡਾ ਹੱਸਣ ਦਾ ਤਾਂ ਮਤਲਬ ਨਹੀਂ ਇੱਕ ਮਸਲਾ ਕੀ ਹੈ ਕਹਿੰਦਾ ਮਜੀਠਾ ਸਾਹਿਬ ਤੁਸੀਂ ਜਾਣਦੇ ਹੋ ਅਸਲ 'ਚ ਵਧਾਈ ਖਾਦੀ ਪੀਤੀ ਚ ਦੇਤੀ ਪਰ ਖਾਦੀ ਪੀਤੀ ਦੀ ਵਧਾਈ ਦਾ ਇੰਨਾ ਰੌਲਾ ਪਿਆ ਕਿ ਉਹਦੀ ਘਰ ਦੀ ਨੇ ਚੈਨਲ ਵਾਲਿਆਂ ਦੀ ਖਚਾਈ ਕੀਤੀ ਕਿ ਜਦਤ ਸੋਫੀ ਹੁੰਦਾ ਉਦੋਂ ਫੋਨ ਕਰਿਆ ਕਰੋ ਇਹ ਜੇ ਟਾਈਮ ਨਾ ਫੋਨ ਕਰਿਆ ਕਰੋ ਵਿਜੇਪਾਲ ਬਰਾੜ ਕਹਿੰਦਾ ਅੱਜ ਤਾਂ ਦੋ ਦੁਪਹਿਰ ਦੇ 2 ਵਜੇ ਸਨ ਤੇ ਇੱਕ ਮੈਨੂੰ ਕੀ ਪਤਾ ਟਾਈਮ ਹਲੇ ਵੀ ਖਰਾਬ ਹੋ ਗਿਆ ਅੱਜ ਉਹ ਧਰਤੀ ਐ ਉਹੋ ਜਿਹਾ ਮੁੱਖ ਮੰਤਰੀ ਮੈਂ ਉਹਦੀਆਂ ਕਿਹੜੀਆਂ ਕੜੀਆਂ ਗੱਲਾਂ ਕਰਾਂ ਬਹੁਤ ਲੰਮਾ ਸਮਾਂ ਲੱਗ ਜੂ ਮੈਂ ਤਾਂ ਆਪਦੀ ਗੱਲ ਇੱਕ ਗੱਲ ਦੀ ਕਹਿ ਕੇ ਸਮਾਪਤ ਕਰ ਦੇਣਾ ਕਿ ਅੱਜ ਪੰਜਾਬ ਤੇ ਪੌਣੇ 5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਹਰ ਪੰਜਾਬੀ ਤੇ ਡੇਢ ਪੌਣੇ 2 ਲੱਖ ਕੁ ਲੱਖ ਦਾ ਇਕੱਲੇ ਇਕੱਲੇ ਪੰਜਾਬੀ ਤੇ ਕਰਜ਼ਾਈ ਕਰਤਾ ਔਰ ਇਹ ਨਾ ਸਮਝਿਓ ਕਿ ਭਗਵੰਤ ਮਾਨ ਨੇ ਲਾ ਦੇਣਾ ਉਹ ਕਰਜ਼ਾ ਉਹ ਤਾਂ ਲਾ ਕੇ ਹਾਂ ਇਹਨਾਂ ਕਰ ਦੂ ਕਿ ਜਿੱਥੇ ਇੱਕ ਬੋਤਲ ਪੀਂਦਾ ਉਥੇ ਦੋ ਪੀ ਲੂ ਉਹਨਾਂ ਐਕਸਾਈਜ਼ 'ਚ ਜਿਹੜਾ ਪੈਸਾ ਆ ਜਾਂਦਾ ਉਹਦੇ ਨਾਲ ਭਾਵੇਂ ਕੋਈ ਭਲਾ ਹੋ ਜੇ ਤੁਹਾਨੂੰ ਪਤਾ ਨਾ ਜਿਹੜੀ ਬੋਤਲ ਪੀਦੀ ਹੈ ਉਹ ਤੋਂ 80% ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ ਤੇ ਮੈਨੂੰ ਲੱਗਦਾ ਉਸੇ ਕੰਮ 'ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿਥੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਨ ਵਾਜੇ ਤੇ ਕਿਥੇ ਕੰਮ ਹੋ ਜੇ ਮਗਰ ਮੇਰੇ ਵੀਰੋ ਕਿ ਅੱਜ ਜਿਸ ਧਰਤੀ ਤੇ ਆਏ ਹੋ ਕੀ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖੇ ਦੀਆਂ ਉੱਥੋਂ ਦੌੜਾਂ ਲਵਾਉਣ ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੁੱਤਰੇ ਨੂੰ ਜਾਂ ਪੋਤਰੀ ਨੂੰ ਦੱਸੋਗੇ ਅੱਜ ਪੌਣੇ 5 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਬਿਮਾਰੂ ਸਟੇਟ ਬਣਿਆ ਆ ਮੈਂ ਪਹਿਲੀ ਖਬਰ ਕੱਟ ਕੇ ਲਿਆ ਕਿ 60% ਡੀਏਪੀ ਦੇ ਸੈਂਪਲ ਫੇਲ ਹੋ ਗਏ ਤੇ ਡੀਏਪੀ ਕੌਣ ਵਰਤਦਾ ਸਾਧ ਸੰਗਤ ਜੀ ਇਹ ਖੇਤ ਇਹ ਧਰਤੀ ਜੀਤੋ 50% ਦੇਸ਼ ਨੂੰ ਅੰਨ ਮਿਲਦਾ ਥੋੜੇ ਤੁਸੀਂ ਮਿਹਨਤ ਕਰੋ ਮਗਰ ਜੇ ਉਹ ਡੀਏਪੀ ਮਾੜੀ ਹੋਵੇ ਇਹ ਸਾਧ ਸੰਗਤ ਜੀ ਤੁਹਾਡਾ ਨੁਕਸਾਨ ਹੋਵੇ ਤੁਹਾਡੇ ਫਸਲ ਪੂਰੀ ਨਾ ਹੋਵੇ ਤੇ ਕੀ ਇਹ ਜੇ ਮੁੱਖ ਮੰਤਰੀ ਨੂੰ ਕੋਈ ਕਿਸੇ ਕਿਸਮ ਨਾਲ ਵੀ ਕੀ ਕੁਰਸੀ ਤੇ ਬਣੇ ਰਹਿਣ ਦਾ ਇਹ ਫਰਜ ਰਹਿ ਜਾਂਦਾ ਆਪ ਕਹਿੰਦਾ ਕਿ ਇਹਦਾ ਇਨਕੁਆਇਰੀ ਕਰੋ ਮੈਂ ਕਹਿੰਦਾ ਤੇਰੇ ਤੇ ਪਰਚਾ ਹੋਵੇ ਭਗਵੰਤ ਮਾਨ ਫੇਲ ਤੂੰ ਹੋਇਆ ਜਿਹੜਾ ਮਨਿਸਟਰ ਕੱਲਾ ਨਹੀਂ ਫੇਲ ਹੋਇਆ ਦੂਜਾ ਆਮ ਆਦਮੀ ਪਾਰਟੀ ਦਾ ਕਲੀਨਿਕ ਉਹ ਵੀ ਫੇਲ ਕਰਤਾ ਕਿਉਂ ਪੰਜ ਪਿਆਰਿਆਂ ਦੀ ਫੋਟੋ ਲਵਾਈ ਆਪਦੀ ਫੋਟੋ ਲਾਈ ਤੇ ਸਿਰਫ ਏ ਚ ਲਈ ਕਿ ਮੇਰੀ ਫੋਟੋ ਦਿਸਣੀ ਚਾਹੀਦੀ ਦੱਸ ਉਸ ਫੋਟੋ ਦਾ ਕੀ ਫਾਇਦਾ ਤੇਰੀ ਫੋਟੋ ਵੇਖ ਕੇ ਕੋਈ ਬਿਮਾਰ ਠੀਕ ਹੋ ਜਾਂਦਾ ਤੇਰੀ ਫੋਟੋ ਵੇਖ ਕੇ ਤਾਂ 소ਫੀ ਬੰਦਾ ਸ਼ਰਾਬੀ ਹੋ ਜਾਂਦਾ ਕਿ ਇਹਨੂੰ ਵੇਖ ਕੇ ਤਾਂ ਵੈਸੇ ਸਰੂਰ ਆਉਣ ਲੱਗ ਪੈਂਦਾ ਉਸ ਫੋਟੋ ਨਾਲ ਲੈ ਨਾਲ ਮੈਂ ਪੁੱਛਣਾ ਚਾਹੁੰਨਾ ਕੀ ਹਸਪਤਾਲਾਂ 'ਚ ਥੋੜਾ ਇਲਾਜ ਵਧੀਆ ਹੋਣ ਲੱਗ ਪਿਆ। ਕੀ ਡਾਕਟਰ ਟਾਈਮ ਨਾਲ ਆਉਣ ਲੱਗ ਪਿਆ? ਅੱਜ ਸਾਧ ਸੰਗਤ ਜੀ ਹਸਪਤਾਲ ਖਾਲੀ ਨੇ। ਅੱਜ ਹਸਪਤਾਲਾਂ 'ਚ ਸਰਕਾਰੀ 'ਚ ਇਲਾਜ ਕੋਈ ਨਹੀਂ ਹੋ ਰਿਹਾ। 900 ਕਰੋੜ ਸੈਂਟਰ ਨੇ ਰੋਗ ਛੱਡਿਆ ਕਿਉਂ? ਕਿਉਂਕਿ ਇਹਨੇ ਆਪ ਦੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ ਉਹਦਾ ਨਾ ਰੱਖਤਾ ਤੇ ਮੋਦੀ ਕਹਿੰਦਾ ਜੇ ਨਵਾਂ ਆਮ ਆਦਮੀ ਕਲੀਨਿਕ ਰੱਖਣਾ। ਆਪ ਦੀ ਫੋਟੋ ਲਾਉਣੀ ਤੇ ਆਪ ਦੇ ਪੈਸਿਆਂ ਤੋਂ ਖਰਚ ਚਲਾ ਅਸੀਂ ਨਹੀਂ ਦਿੰਦੇ ਤੇ ਲੋਕਾਂ ਦਾ ਕਿਉਂ ਨੁਕਸਾਨ ਹੋਇਆ ਲੋਕਾਂ ਦਾ ਨੁਕਸਾਨ ਇੱਕ ਨਹੀਂ ਹੋਇਆ ਸਿਹਤ ਸੂਲਤਾ ਦਾ ਨੁਕਸਾਨ 900 ਕਰੋੜ ਪੰਜਾਬ ਦਾ ਰੁਕ ਗਿਆ ਤੇ ਜਿਹੜੀ ਫੋਟੋ ਲਾਉਣ ਤੇ ਕਰੋੜਾਂ ਰੁਪਈਆ ਇਸ਼ਤਿਹਾਰ ਤੇ ਖਰਚ ਕਰਤਾ ਉਹ ਵੀ ਕਿੱਥੇ ਆਇਆ ਨਾ ਸਮਝ ਲਿਓ ਕਿ ਭਗਵੰਤ ਮਾਨ ਦੀ ਮੰਮੀ ਨੇ ਉਹ ਪੈਸੇ ਦਿੱਤੇ ਉਹ ਪੈਸੇ ਵੀ ਥੋੜੀ ਜੇਬ ਚੁੱਕ ਗਏ ਆ ਨੁਕਸਾਨ ਤਾਂ ਤਿੰਨ ਇਨ ਕਸਮ ਦਾ ਕੁੰਡਾ ਕਰਕੇ ਚਲੋ ਇਹ ਵੀ ਛੱਡੋ ਬਾਦਲ ਸਾਹਿਬ ਇੱਥੇ ਇੱਕ ਸੜਕ ਬਣ ਰਹੀ ਆ ਵੱਲੇ ਤੋਂ ਮਹਿਤਾ ਮਹਿਤਾ ਚੌਕ ਤੋਂ ਸ੍ਰੀ ਹਰਗੋਬਿੰਦਪੁਰ ਤੋਂ ਟਾਂਡਾ ਬਹੁਤ ਵੱਡੀ ਲਾਈਫ ਲਾਈਨ ਆ ਤੁਸੀਂ ਉਹਦਾ ਨੀਂਹ ਪੱਥਰ ਗਡਕਰੀ ਸਾਹਿਬ ਨੂੰ ਲਿਆ ਕੇ ਰੱਖਿਆ ਸੀ ਅੱਜ ਉਹ ਸੜਕ ਵੀ ਕੈਂਸਲ ਹੋ ਗਈ ਆ ਉਹਦਾ ਇੱਕ ਹਿੱਸਾ ਇੱਥੇ ਆਉ ਫਿਰਦਾ ਜੀ 골ਡੀ ਸਾਡਾ ਕਿੱਥੇ ਆ ਉਹ ਮੈਨੂੰ ਦੱਸਦਾ ਜੀ ਕਲਾ ਮਰਸਰ ਤੋਂ ਮਹਿਤਾ ਚੌਕ ਵਾਲਾ ਹਿੱਸਾ ਬਚਿਆ ਮਹਿਤਾ ਚੌਕ ਤੋਂ ਸ੍ਰੀ ਹਰਗੋਬਿੰਦਪੁਰੋਂ ਟੈਂਡਰ ਹੀ ਕੈਂਸਲ ਹੋ ਗਿਆ ਔਰ ਉਤੋਂ ਅੱਗੇ ਟਾਂਡੇ ਦਾ ਟੈਂਡਰ ਕੈਂਸਲ ਹੋ ਗਿਆ ਤੁਸੀਂ ਇਹ ਲਾ ਲੋ ਅੰਦਾਜ਼ਾ ਕਿ ਜਿਹਨੇ ਪਠਾਨਕੋਟ ਜਾਣਾ ਸੀ ਜਿਹਨੇ ਹੁਸ਼ਿਆਰਪੁਰ ਦੀ ਧਰਤੀ ਤੇ ਜਾਣਾ ਸੀ ਇੱਕ ਵੱਡਾ ਇਹ ਰਸਤਾ ਸੀ ਔਨਲੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੇ ਅੱਜ ਉਹ ਟੈਂਡਰ ਵੀ ਕੈਂਸਲ ਹੋ ਗਿਆ ਕਿਉਂ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਖਾਦੀ ਪੀਤੀ ਚ ਟਾਈਮ ਹੀ ਨਹੀਂ ਮਿਲਦਾ ਮੀਟਿੰਗ ਕਰਨ ਦਾ ਇਸ ਲਈ ਆਗਲਾ ਕੰਮ ਕਹਿੰਦੇ ਅਸੀਂ ਕਾਲਜ ਖੋਲਾਂਗੇ ਹਸਪਤਾਲ ਖੋਲਾਂਗੇ ਸਾਧ ਸੰਗਤ ਜੀ ਟੱਟੂ ਦੇ ਖੋਲਣੇ ਇਹਨਾਂ ਨੇ ਹਸਪਤਾਲ ਕਾਲੇ ਇਹਨੇ ਜੋ ਕੰਮ ਕਰਨਾ ਆ 11 12 ਕਾਲਜ ਆ ਸਾਰੀ ਸ਼ਹਿਰ ਪੜਦੇ ਨਾ ਸ਼ਹਿਰ ਵੀ ਵੱਡੇ ਗਵਰਨਮੈਂਟ ਕਾਲਜ ਫਰ ਗਰਜ ਲੁਧਿਆਣਾ ਐਸ ਸੀ ਡੀ ਕਾਲਜ ਲੁਧਿਆਣਾ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਗਵਰਨਮੈਂਟ ਕਾਲਜ ਫॉर ਗਰਲਸ ਪਟਿਆਲਾ ਐਸ ਆਰ ਗਵਰਨਮੈਂਟ ਕਾਲਜ ਵਿਮਨ ਅੰਮ੍ਰਿਤਸਰ ਗਵਰਨਮੈਂਟ ਕਾਲਜ ਮਾਨਲੀ ਗਵਰਨਮੈਂਟ ਕਾਲਜ ਮਲੇਰ ਕੋਟਲਾ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਵੱਡੇ ਸ਼ਹਿਰਾਂ 'ਚ ਕਾਲਜ ਨਹੀਂ ਚਲਾ ਪਾ ਰਹੇ ਕਾਲਜ ਬੰਦ ਕਰਕੇ ਪ੍ਰਾਈਵੇਟ ਹੱਥਾਂ ਤੇ ਜੇਨ ਦੀ ਤਿਆਰੀ 'ਚ ਆਟਾ ਦਾਲ ਦੀ ਸਕੀਮ ਵੀ ਪ੍ਰਾਈਵੇਟ ਲੱਤਾਂ 'ਚ ਦੇਤੀ ਸੀ ਤੇ ਮਿਲਿਆ ਜੀ ਮਿਲਿਆ ਆਟਾ ਪਿੰਡਾਂ ਚ ਮੈਂ ਕਹਿੰਦਾ ਜੀ 3 ਕਿਲੋ ਆਉਂਦਾ ਸੀ ਬਾਦਲ ਸਾਹਿਬ ਘੱਟ ਕੇ 5 ਕਿਲੋ ਕਰਤਾ ਤੇ ਕਈਆਂ ਦੇ ਰਾਸ਼ਨ ਦੇ ਕਾਰਡ ਕੱਟੇ ਗਿਆ ਥੋੜੇ ਦਿਨ ਪਹਿਲਾਂ ਹੀ ਅੰਗਨਵਾੜੀ ਦਾ ਰੌਲਾ ਪਿਆ ਸੀ ਕਿ ਜਿਹੜੀ ਉਹ ਸਮੱਗਰੀ ਇਹਨਾਂ ਨੇ ਠੇਕਾ ਦਿੱਤਾ 800 ਕਰੋੜ ਦਾ ਉਹਦੇ ਚੋਂ ਤਾਂ ਕਰਲੀ ਕੱਲੀ ਸੁੰਡੀ ਨਿਕਲਦੀ ਆ ਖਾਣ ਪੀਣ ਦੀ ਸਮੱਗਰੀ ਕੋਈ ਨਹੀਂ ਨਿਕਲਦੀ ਉਹ ਵੀ ਬੰਦ ਹੋ ਗਿਆ ਟੈਂਡਰ ਇਸ ਲਈ ਆ ਹਸਪਤਾਲ ਚ ਗਰਭਤੀ ਸਾਡੀ ਭੈਣ ਆਪਦੇ ਡਿਲੀਵਰੀ ਕੇਸ ਲੈ ਕੇ ਗਈ ਸੀ ਕਹਿੰਦੇ ਬੱਤੀ ਨਹੀਂ ਆਉਂਦੀ ਉੱਥੇ ਮੋਬਾਈਲ ਫੋਨਾਂ ਦੀ ਲਾਈਟ ਜਗਾ ਕੇ ਤਾਂ ਆਪਰੇਸ਼ਨ ਹੋ ਰਿਹਾ ਤੇ ਚੱਲੂ ਕੰਮ ਇਹਦਾ ਇਲਾਜ ਇਹਦੀ ਇਹਦੀ ਵੀ ਨਾ ਲਿਵਰ ਫੇਲ ਹੋ ਗਿਆ ਕਿਡਨੀ ਕੀ ਹੁੰਦਾ ਜਦੋਂ ਬੱਦ ਸ਼ਰਾਬ ਪੀਏ ਲਿਵਰ ਹੁੰਦਾ ਕਿ ਕਿਡਨੀ ਹੁੰਦੀ ਆ ਇੱਥੋਂ ਪਤਾ ਹੋਣਾ ਕਿਹੇ ਹੈ ਜੀ ਲਿਵਰ ਹੁੰਦਾ ਆ ਡਾਕਟਰ ਸਾਹਿਬ ਨੇ ਦੱਸਤਾ ਲਿਵਰ ਬੋਂਦਾ ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ ਏ ਜਾਂਦਾ ਦਿੱਲੀ ਦੇ ਅਪੋਲੋ ਹਸਪਤਲ ਅਪੋਲੋ ਹਸਪਤਲ 'ਚ ਜਾ ਕੇ ਇਲਾਜ ਕਰਾਉਂਦਾ ਉਹਦੇ ਦੋ ਕਾਰਨ ਨੇ ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਗੇਨੇ ਲਾਉਣਾ ਤੇ ਮੇਰਾ ਲਿਵਰ ਮੈਂ ਚੱਲਿਆ ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹ ਜੇ ਸ਼ਰਾਬੀ ਦਾ ਇਲਾਜ ਕਰ ਦੂ ਮੇਰੇ ਵੀਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੀ ਜਦੋਂ ਸ਼ਰਾਬ ਨਾਲ ਕੋਈ ਨਹੀਂ ਮੇਰੇ ਵੱਲੋਂ ਤਾਂ ਪੌਣੀ ਦੀ ਜਗ੍ਹਾ ਡੇਢ ਪੀ ਜਾਵੇ ਮਗਰ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਅੱਜ ਆ ਪੰਜਾਬ ਦੇ ਮੁਲਾਜ਼ਮ ਬੈਠੇ ਇਹਨਾਂ ਨੂੰ ਪੁੱਛਿਓ ਤੁਹਾਡਾ ਪਿਛਲਾ ਜਿਹੜਾ ਤੁਹਾਨੂੰ ਸਰਕਾਰੀ ਪੇਕ ਕਮਿਸ਼ਨ ਦਿੱਤਾ ਸੀ ਕਿ ਕਾਂਗਰਸ ਸਰਕਾਰ ਨੇ ਦਿੱਤਾ ਨਹੀਂ ਕਿ ਤੁਹਾਨੂੰ ਇਹ ਸਰਕਾਰ ਨੇ ਦਿੱਤਾ ਨਹੀਂ ਜਿੰਨੀ ਵਾਰੀ ਤੁਹਾਡੀ ਪੇਕ ਕਮਿਸ਼ਨ ਲਾਗੂ ਹੋਇਆ ਜਾਂ ਤੁਹਾਡੀ ਤਨਖਾਹਾਂ ਵਿੱਚ ਵਾਧਾ ਹੋਇਆ ਉਹ ਸ਼ਰੋਮਨੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲਾਗੂ ਕੀਤਾ ਅੱਜ ਕਹਿੰਦਾ 44 ਕਹਿੰਦਾ 44000 ਭਰਤੀ ਕਰਤੇ ਆ ਦੱਸੋ ਤੁਸੀਂ ਸਾਰੇ ਪਿੰਡਾਂ ਚੋਂ ਆਏ ਹੋ ਕੋਈ ਤੁਹਾਡੇ ਪਿੰਡ ਚੋਂ ਕੋਈ ਭਰਤੀ ਹੋਇਆ ਕਿ ਨਹੀਂ ਹੋਇਆ ਪਤਾ ਨਹੀਂ ਕਿੱਥੇ ਭਰਤੀ ਕਰੀ ਜਾਂਦਾ ਪਿਓ ਦਾ ਪੁੱਤ ਅਸੀਂ ਚਾਰ ਵਾਰੀ ਕਿਹਾ ਲਿਸਟੀ ਦੇ ਦੇ ਅਸੀਂ ਜਾ ਕੇ ਵਧਾਈ ਦੇ ਆਈਏ ਤੇ 44000 ਲਾ ਲਓ ਸਾਫ 3 ਕਰੋੜ ਤੋਂ ਵੱਧ ਬਾਦੀ ਆ ਮੰਨ ਲਾ ਤਾਂ ਕਿਸੇ ਪਿੰਡ 'ਚ ਤਾਂ ਨੱਖ ਵੀ ਨਹੀਂ ਆਉਂਦਾ ਨਾ ਕਿਸੇ 'ਚ ਅੱਖਾਂ ਹੀ ਆਉਂਦੀਆਂ ਹੋਣੀਆਂ ਕਿਸੇ 'ਚ ਆ ਚੀਚੀ ਆਉਂਦੀ ਹੋਣੀ ਕਿ ਸਾਡੇ ਪਿੰਡ 'ਵ ਇੱਕ ਚੀਚੀ ਭਰਤੀ ਕੀਤੀ ਐ ਨੇ ਇਹ ਹਾਲਾਤ ਬਣੇ ਪਏ ਆ ਦੇ ਤੇਰੇ ਦੀ ਝੂਠ ਤੇ ਝੂਠ ਤੇ ਕਿਉਂ ਭਰਤੀ ਕਰਨ ਵੇਲੇ ਡਾਕਟਰ ਸਾਹਿਬ ਚਿੱਠੀ ਦੱਸਾ ਕੌਣ ਫੜਾਉਂਦਾ ਓਏ ਕਹਿੰਦਾ ਮੰਤਰੀ ਆ ਬਲਕਾਰ ਸ਼ੋ ਭੇਟੇ ਪੜੇ ਯਾਰ ਮੇਰੀ ਫੱਤੋ ਦੇ ਜੀਦੀ ਵੀਡੀਓ ਆਈ ਆ ਉਹ ਅੱਗੇ ਚਿੱਠੀ ਫੜਾਉਂਦਾ ਮੈਂ ਤਾਂ ਕਹਿੰਦਾ ਧੰਨੋ ਨੌਜਵਾਨ ਧੰਨੋ ਪੜਨਾ ਸਾਡੀਆਂ ਜਿਹੜੀਆਂ ਜਾ ਕੇ ਇਹ ਤੋਂ ਚਿੱਠੀ ਲੈ ਆਉਂਦੀ ਆ ਮੈਂ ਫਿਰ ਹਾਲਾਤ ਹੀ ਹੁਣ ਸਰਕਾਰ ਐ ਭਾਈ ਬਚ ਜੋ ਬਚ ਜੋ ਇੱਕ ਦੀ ਵੀਡੀਓ ਕਈਆਂ ਦੀ ਵੀਡੀਓ ਆ ਗਈ ਐ ਤਾਂ ਵੀਡੀਓ ਬੰਦ ਕਰਾਉਂਦੇ ਫਿਰਦੇ ਇਸ ਲਈ ਅੱਜ ਮੈਨੂੰ ਸ਼ਰਮ ਆਉਂਦੀ ਐ ਕਿ ਇੱਕ ਪਾਸੇ ਸਰਦਾਰ ਗੁਰਦੀਪ ਸਿੰਘ ਮਰ ਗਏ ਜਿਨ੍ਹਾਂ ਨੇ ਕੌਮ ਖਾਤਰ ਕੀ ਕੁਝ ਨਹੀਂ ਕੀਤਾ ਉਹ ਬੋਲ ਕੇ ਗਏ ਐ ਤੇ ਦੂਜੇ ਪਾਸੇ ਆਮ ਆਦਮੀ ਰਾਦੀ ਆ ਆ ਆदमी ਜੀ ਮੈਂ ਕਹਿੰਦਾ ਇਹਨਾਂ ਤੋਂ ਖਾਸ ਆदमी ਕੋਈ ਨਹੀਂ ਹੁਣ ਭਾਸ਼ਣ ਦਿੱਤਾ ਹੁਣ ਆ 15 ਅਗਸਤ 16 ਲੱਖ ਦਾ ਤਾਂ ਉਹ ਜੰਗਲਾ ਜਿਹਾ ਤਿਆਰ ਹੋਇਆ ਜਿਹਦੇ ਵਿੱਚ ਵੜ ਕੇ ਨੇ ਭਾਸ਼ਣ ਦਿੱਤਾ ਤੇ ਬਾਦਲ ਸਾਹਿਬ ਛੋਡੇ ਵੇਲੇ ਕਹਿੰਦਾ ਸੀ ਕਹਿੰਦਾ ਇਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਹੈ ਇਹ ਬਾਦਲ ਨੂੰ ਤੇ ਕੈਪਟਨ ਨੂੰ ਤੇ ਜੇ ਇੰਨੀ ਸਿਕਿਉਰਿਟੀ ਦੀ ਲੋੜ ਹੈ ਤੇ ਮੁਰਗੀਖਾਨਾ ਖੋਲੋ ਨਾ ਤੁਸੀਂ ਕਾਹਦੇ ਲਈ ਤੁਰੇ ਫਿਰਦੇ ਤੇ ਮਾਮਾ ਹੀਰਦਿਆ ਤੂੰ ਹੁਣ ਕਦੋਂ ਖੋਲਣਾ ਮੁਰਗੀਖਾਨਾ ਕੀ ਲੋਕਾਂ ਨੂੰ ਸੁਣਾਉਣ ਆਸਦੀ ਹੈ ਤੇਰੀਆਂ ਗੱਲਾਂ ਇਸ ਲਈ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ ਇਹ ਜੀਆਂ ਗੱਲਾਂ ਤਾਂ ਮੈਂ ਬੜੀਆਂ ਲੈ ਕੇ ਆਇਆ ਸੀ ਮੈਂ ਉਹਨਾਂ ਗੱਲਾਂ ਤੋਂ ਸੰਕੇਤ ਸੰਖੇਪ ਤੇ ਹੁਣ ਮੁੱਕਦਾ ਗੱਲ ਮਕਾਉਣਾ ਕਿਉਂਕਿ ਅੱਗੇ ਬੁਲਾਰੇ ਬੜੇ ਬੈਠੇ ਆ ਕਾਲੇ ਤੱਤੇ ਪੈਂਦੇ ਆ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਬਚਜੋ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਗੱਡੀ ਨਹੀਂ ਚਲਣੀ ਗੱਡੀ ਚਲਣੀ ਆ ਪੰਜਾਬ ਆਪ ਦਾ ਪੰਜਾਬੀ ਫੈਸਲਾ ਆਪ ਕਰਨਗੇ ਕੋਤੋਂ ਮੁਖਤਿਆਰੀ ਦੀ ਗੱਲ ਤੁਹਾਨੂੰ ਕੋਈ ਰਿਮੋਟ ਕੰਟਰੋਲ ਤੇ ਨਹੀਂ ਚਲਾ ਸਕਦਾ ਔਰ ਸਭ ਤੋਂ ਬੇਈਮਾਨ ਜੇ ਅੱਜ ਕੋਈ ਸਰਕਾਰ ਅੱਜ ਦੇ ਡੇਟ ਜਮਾਨੇ 'ਚ ਆ ਤੇ ਮੈਂ ਕਹਿ ਸਕਦਾ ਹਾਂ ਭਗਵੰਤ ਮਾਨ ਹੈ ਇਸ ਲਈ ਹੱਜ ਦੀਆਂ ਸਰਕਾਰਾਂ ਤੋਂ ਵੀ ਬਚਨ ਦੀ ਲੋੜ ਹੈ ਗੁਰੂ ਸਾਹਿਬ ਨੇ ਉਹ